ਸੰਗਤ ਜੀ, ਕਈ ਸੰਗਤਾਂ ਦੇ ਨਾ ਮੈਸੇਜ ਆਏ ਸਨ ਕਿ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਦੇ ਵਿੱਚ ਇਸ ਤਰ੍ਹਾਂ ਜੋ ਤੁਸੀਂ ਸਕਰੀਨ ਤੇ ਲਿਖੇ ਵੇਖ ਰਹੇ ਹੋ, ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ। ਵੈਸੇ ਤਾਂ ਅਸੀਂ ਇਸ ਦੀ ਸਪੈਸ਼ਲ ਵੀਡੀਓ ਬਣਾ ਕੇ ਅਪਲੋਡ ਕੀਤੀ ਹੋਈ ਹੈ, ਫਿਰ ਵੀ ਸੰਗਤਾਂ ਦੇ ਕਈ ਮੈਸੇਜ ਆਏ ਸਨ ਕਿ ਸਾਨੂੰ ਇਸ ਦਾ ਉਚਾਰਨ ਦੱਸੋ। ਪਰ ਪਹਿਲੀ ਗੱਲ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਲਿਖ ਲਿਆ ਕਰੋ, ਜੇ ਤੁਹਾਨੂੰ ਯਾਦ ਨਹੀਂ ਰਹਿੰਦਾ ਤੇ ਕਾਪੀ ਤੇ ਲਿਖ ਲਿਆ ਕਰੋ। ਜਦੋਂ ਸਹਿਜ ਪਾਠ ਕਰਦੇ ਹੋ ਉਦੋਂ ਤੁਸੀਂ ਕਾਪੀ ਨਾਲ ਵੇਖ ਲਿਆ ਕਰੋ ਜਿੱਥੇ ਇਹ ਸ਼ਬਦ ਮਹਿੰਗੇ ਸ਼ਬਦ ਆਉਂਦੇ ਨੇ, ਉਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ। ਇਹ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਹੈ, ਸ਼ੁਰੂ ਹੁੰਦੀ ਹੈ ਜਿਹੜਾ ਆਸਾ ਸ੍ਰੀ ਕਬੀਰ ਜੀਓ ਕੇ ਪੰਚ ਪਦੇ, ਇਹ ਚਾਰ ਸੌ ਉਨਾਸੀ ਅੰਗ ਤੇ ਆਉਂਦੀ ਹੈ, ਚਾਰ ਸੌ ਉਨਾਸੀ ਅੰਗ ਤੇ। ਤੁਸੀਂ ਸੈਂਚੀ ਖੋਲ ਕੇ ਪ੍ਰਕਾਸ਼ ਕਰਕੇ ਤੁਸੀਂ ਵੇਖ ਸਕਦੇ ਹੋ। ਆਸਾ ਸ੍ਰੀ ਕਬੀਰ ਜੀਓ ਕੇ ਪੰਚ ਪਦੇ, ਅੱਗੇ ਇਸ ਤਰ੍ਹਾਂ ਨੌ ਪਾਇਆ ਹੈ ਗਿਣਤੀ ਦਾ, ਦੋ ਤੁਕੇ ਅੱਗੇ ਇਸ ਤਰ੍ਹਾਂ ਗਿਣਤੀ ਦੇ ਪੰਜ ਪਾਏ ਹੋਏ ਨੇ। ਹੁਣ ਕਈ ਸੰਗਤਾਂ ਇਹਨੂੰ ਨੌਵਾਂ, ਦੋ ਤੁਕੇ ਪੰਜਵਾਂ ਇਸ ਤਰ੍ਹਾਂ ਪੜ੍ਹ ਜਾਂਦੀਆਂ। ਇਸ ਦਾ ਉਚਾਰਨ ਆਪਾਂ ਸਾਰਾ ਦੱਸਾਂਗੇ ਕਿ ਇਹਨਾਂ ਨੂੰ ਕਿਵੇਂ ਉਚਾਰਨ ਕਰਨਾ ਹੈ, ਕਿਵੇਂ ਇਸ ਦਾ ਸ਼ੁੱਧ ਉਚਾਰਨ ਹੈ, ਸੰਪਰਦਾਵਾਂ ਦੇ ਵਿੱਚ ਇਸ ਨੂੰ ਕਿਵੇਂ ਪੜ੍ਹਾਇਆ ਜਾਂਦਾ ਹੈ। ਤੇ ਵੀਡੀਓ ਨੂੰ ਸਾਰੀ ਵੇਖਿਓ ਤੁਸੀਂ, ਤੇ ਇਹ ਸੰਗਤ ਨੂੰ ਹੋਰ ਵੀ ਗਾਂਹ ਸੰਗਤਾਂ ਕੋਲ ਜ਼ਰੂਰ ਪਹੁੰਚਾਇਆ ਕਰੋ ਵੀਡੀਓ, ਕਿਉਂਕਿ ਗੁਰਬਾਣੀ ਜਿੰਨੀ ਵੀ ਸ਼ੁੱਧ ਪੜ੍ਹੀ ਜਾਵੇ ਉਨੀ ਚੰਗੀ ਹੈ। ਸੋ ਸ਼ੁਰੂ ਹੁੰਦਾ ਆਸਾ ਸ੍ਰੀ, ਪੈਰ ਵਿੱਚ ਰਾਰਾ ਲੱਗਿਆ ਸ੍ਰੀ ਜਲਦੀ ਦੇ ਨਾਲ। ਆਸਾ ਸ੍ਰੀ ਕਬੀਰ ਜੀਓ ਕੇ ਪੰਚ ਪਦੇ, ਪੰਚ ਪਦੇ ਅੱਗੇ ਨੌ ਪਾਇਆ, ਦੋ ਪਤੇ ਪੰਜ। ਇਹਦਾ ਉਸਤਾ ਜਿਹੜਾ ਉਚਾਰਨ ਹੈ ਕਰਨਾ ਪੰਜ ਪਦੇ ਨੌ, ਦੋ ਤੁਕੇ ਪੰਜ, ਨੌ ਦੋ ਤੁਕੇ ਪੰਜ, ਇਸ ਤਰ੍ਹਾਂ ਪੜ੍ਹਨਾ। ਨੌ ਤੇ ਪੰਜ, ਨੌਵਾਂ ਜਾਂ ਪੰਜਵਾਂ ਨਹੀਂ ਪੜ੍ਹਨਾ। ਪੰਜ ਪਦੇ ਨੌ, ਦੋ ਤੁਕੇ ਪੰਜ। ਸਮਝ ਲੱਗੀ ਇਹਦੀ?
ਹਾਂਜੀ।
ਹਾਂ, ਇਹ ਚਾਰ ਸੌ ਉਨਾਸੀ ਅੰਗ ਤੇ ਆਉਂਦਾ। ਅੱਗੇ ਆਉਂਦਾ ਆਸਾ ਇੱਕ ਤੁਕੀ, ਅੱਗੇ ਗਿਣਤੀ ਦਾ ਜਿਹੜਾ ਚੌਕਾ ਪਾਇਆ ਹੋਇਆ ਗੁਰਬਾਣੀ ਦੇ ਵਿੱਚ, ਇਹ ਚਾਰ ਸੌ ਅੱਸੀ ਅੰਗ ਤੇ ਆਉਂਦਾ।
ਚਾਰ ਸੌ ਅੱਸੀ ਅੰਗ ਤੇ ਆਉਂਦਾ ਹੈ। ਆਸਾ ਇੱਕ ਤੁਕੇ ਅੱਗੇ ਆਉਂਦਾ ਚਾਰ ਲਿਖਿਆ, ਇਹਨੂੰ ਉਸਦਾ ਕਈ ਸੰਗਤਾਂ ਪੜ੍ਹਦੇ ਚੌਥਾ, ਇੱਕ ਤੁਕੇ ਚੌਥਾ, ਇਸ ਤਰ੍ਹਾਂ ਨਹੀਂ ਪੜ੍ਹਨਾ। ਇਸ ਦਾ ਉਚਾਰਨ ਹੈ ਆਸਾ ਇੱਕ ਤੁਕੇ ਚਾਰ, ਚਾਰ ਪੜ੍ਹਨਾ ਹੈ, ਚੱਚੇ ਕੰਨਾ ਰਾਰਾ ਚਾਰ, ਆਸਾ ਇੱਕ ਤੁਕੇ ਚਾਰ, ਇਸ ਤਰ੍ਹਾਂ ਉਚਾਰਨ ਕਰਨਾ। ਇਹ ਚਾਰ ਸੌ ਕਿੰਨੇ ਅੰਗ ਤੇ ਆਉਂਦਾ?
ਅੱਸੀ।
ਹਾਂ, ਚਾਰ ਸੌ ਅੱਸੀ ਅੰਗ ਤੇ ਆਉਂਦਾ ਹੈ। ਤੀਜਾ ਸ਼ਬਦ ਹੈ ਆਸਾ ਸ੍ਰੀ ਕਬੀਰ ਜੀਓ ਕੇ ਤੇ ਪਦੇ, ਤੇ ਪਦੇ। ਇਹ ਸ੍ਰੀ ਸ਼ਬਦ ਹੈ, ਬਹੁਤੀਆਂ ਸੰਗਤਾਂ ਗਲਤ ਪੜ੍ਹ ਜਾਂਦੀਆਂ। ਇਸ ਦਾ ਅੱਜ ਆਪਾਂ ਉਚਾਰਨ ਸਿੱਖਣਾ ਹੈ। ਇਹ ਜਿਹੜਾ ਸ਼ਬਦ ਹੈ ਆਉਂਦਾ ਹੈ ਚਾਰ ਸੌ ਇਕਿਆਸੀ ਅੰਗ ਤੇ। ਕਿੰਨੇ ਅੰਗ ਤੇ?
ਚਾਰ ਸੌ ਇਕਿਆਸੀ ਅੰਗ ਤੇ।
ਹਾਂ, ਚਾਰ ਸੌ ਇਕਿਆਸੀ ਅੰਗ ਤੇ ਇਹ ਸ਼ਬਦ ਆਉਂਦਾ ਹੈ ਭਗਤ ਕਬੀਰ ਸਾਹਿਬ ਜੀ ਦਾ। ਆਸਾ ਸ੍ਰੀ ਕਬੀਰ ਜੀਓ ਕੇ ਤੇ ਪਦੇ, ਅੱਗੇ ਪਾਇਆ ਆਠਾ, ਦੋ ਤੁਕੇ ਅੱਗੇ ਪਾਇਆ ਸਾਤਾ, ਇੱਕ ਤੁਕਾ ਅੱਗੇ ਪਾਇਆ ਏਕਾ। ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ। ਹੁਣ ਸੰਗਤਾਂ ਇਹਨੂੰ ਅੱਠਵਾਂ ਪੜ੍ਹ ਜਾਂਦੀਆਂ, ਤੇ ਪਦੇ ਅੱਠਵਾਂ, ਅੱਠਵਾਂ ਨਹੀਂ ਪੜ੍ਹਨਾ। ਹੁਣ ਇਸ ਦਾ ਉਚਾਰਨ ਕੀ ਹੈ? ਆਸਾ ਸ੍ਰੀ ਕਬੀਰ ਜੀਓ ਕੇ ਤੇ ਪਦੇ ਅੱਠ, ਇਹਨੂੰ ਅੱਠ ਪੜ੍ਹਨਾ।
ਅੱਠ।
ਹਾਂ, ਅੱਠ ਪੜ੍ਹਨਾ ਹੈ। ਦੋ ਤੁਕੇ ਸੱਤ,
ਦੋ ਤੁਕੇ ਸੱਤ।
ਸੱਤ, ਕਿਉਂਕਿ ਇਹ ਤੁਸੀਂ ਕਾਪੀ ਤੇ ਲਿਖ ਲਿਆ ਜੇ ਕਿਵੇਂ ਇਸ ਦਾ ਉਚਾਰਨ ਕਰਨਾ, ਫਿਰ ਤੁਹਾਨੂੰ ਯਾਦ ਰਹੇਗਾ, ਜਾਂ ਇਹਦੀ ਰਿਹਰਸਲ ਕਰਿਆ ਜੀ, ਇਹਨੂੰ ਪਕਾਇਆ ਜੀ, ਫਿਰ ਆਵੇਗਾ। ਤੇ ਪਦੇ ਅੱਠ, ਦੋ ਤੁਕੇ ਸੱਤ, ਇਹਨੂੰ ਸੱਤਵਾਂ ਨਹੀਂ ਕਹਿਣਾ, ਦੋ ਤੁਕੇ ਸੱਤ ਇਸ ਤਰ੍ਹਾਂ ਪੜ੍ਹਨਾ ਹੈ। ਇੱਕ ਤੁਕਾ ਇੱਕ, ਇੱਕ ਤੁਕਾ ਪਹਿਲਾ ਨਹੀਂ ਪੜ੍ਹਨਾ ਇਹਨੂੰ। ਸੰਗਤਾਂ ਪੜ੍ਹ ਜਾਂਦੀ ਇੱਕ ਤੁਕਾ ਪਹਿਲਾ, ਪਹਿਲਾ ਨਹੀਂ, ਇਹ ਇੱਕ ਕਹਿਣਾ, ਇੱਕ, ਹਾਂ, ਇੱਕ ਤੁਕਾ ਇੱਕ,
ਇੱਕ। ਇੱਕ ਤੁਕਾ ਇੱਕ।
ਹਾਂ, ਇਹ ਚਾਰ ਸੌ ਇਕਿਆਸੀ ਅੰਗ ਤੇ ਆਉਂਦਾ ਹੈ। ਆਸਾ ਇੱਕ ਤੁਕੇ ਚਾਰ, ਇਹ ਚਾਰ ਸੌ ਅੱਸੀ ਅੰਗ ਤੇ ਆਉਂਦਾ ਹੈ। ਆਸਾ ਸ੍ਰੀ ਕਬੀਰ ਜੀਓ ਕੇ ਪੰਜ ਪਦੇ ਨੌ, ਦੋ ਤੁਕੇ ਪੰਜ, ਇਹ ਚਾਰ ਸੌ ਉਨਾਸੀ ਅੰਗ ਤੇ ਆਉਂਦਾ ਹੈ। ਸਮਝ ਲੱਗੀ ਸਾਰੀ ਨਾ?
ਹਾਂਜੀ।
ਸੰਗਤ ਜੀ, ਇਸ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਤੱਕ ਪਹੁੰਚਾਇਓ ਕਿ ਸਾਰੀਆਂ ਸੰਗਤਾਂ ਇਸ ਦਾ ਉਚਾਰਨ ਸਿੱਖ ਸਕਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।